ਸ੍ਰਵਨੀ ਸੁਨਉ ਹਰਿ ਹਰਿ ਹਰੇ ਠਾਕੁਰ ਜਸੁ ਗਾਵਉ। ਹੇ ਪ੍ਰਭੂ ਜੀ, ਸਾਡੇ ਤੇ ਮਿਹਰ ਕਰ, ਮੇਰੇ ਉੱਤੇ ਦਇਆ ਕਰ, ਮੈਂ ਆਪਣੇ ਕੰਨਾਂ ਦੇ ਨਾਲ ਸਦਾ ਹਰੀ ਦਾ ਨਾਮ ਸੁਣਦਾ ਰਹਾਂ ਤੇ ਠਾਕੁਰ ਦੀ ਸਿਫਤ ਸਲਾਹ ਗਾਉਂਦਾ ਰਹਾਂ। ਹੇ ਅਕਾਲ ਪੁਰਖ ਜੀ, ਇਹ ਕਿਰਪਾ ਸਾਡੇ ਤੇ ਬਣਾਓ, ਕਿਰਪਾ ਕਰੋ। ਸੰਤ ਚਰਨ ਕਰ ਸੀਸ ਧਰ ਹਰਿ ਨਾਮ ਧਿਆਵਉ। ਸੰਤਾਂ ਦੇ ਚਰਨਾਂ ਉੱਤੇ ਮੈਂ ਆਪਣੇ ਦੋਵੇਂ ਹੱਥ ਤੇ ਆਪਣਾ ਸਿਰ ਰੱਖ ਕੇ ਤੈਂ ਹਰੀ ਦਾ ਨਾਮ ਸਿਮਰਦਾ ਰਹਾਂ, ਮੈਂ ਤੇਰਾ ਨਾਮ ਸਿਮਰਦਾ ਰਹਾਂ। ਕਰ ਕਿਰਪਾ ਦਿਆਲ ਪ੍ਰਭ ਇਹ ਨਿਧ ਸਿਧ ਪਾਵਉ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰੇ ਦਰ ਤੋਂ ਇਹ ਸੰਤ ਜਨਾਂ ਦੀ ਚਰਨ ਧੂੜ ਦੀ ਦਾਤ ਮੰਗਦਾ ਹਾਂ। ਮੈਨੂੰ ਇਹ ਤੇਰੇ ਚਰਨਾਂ, ਤੇਰੇ ਦਰ ਤੋਂ ਹਰੀ ਦੇ ਪਿਆਰਿਆਂ ਦੀ ਚਰਨ ਧੂੜ ਹਾਸਲ ਹੋ ਜਾਵੇ। ਇਹੀ ਮੇਰੇ ਵਾਸਤੇ ਦੁਨੀਆ ਦੇ ਨੌ ਖਜ਼ਾਨੇ ਨੇ, ਇਹੀ ਮੇਰੇ ਵਾਸਤੇ 18 ਸਿੱਧੀਆਂ ਹਨ। ਸੰਤ ਜਨਾਂ ਕੀ ਰੇਣਕਾ ਲੈ ਮਾਥੈ ਲਾਵਉ। ਰਹਾਉ। ਹੇ ਦਇਆ ਦੇ ਸੋਮੇ ਪ੍ਰਭੂ ਜੀ, ਮਿਹਰ ਕਰ, ਮੈਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਲੈ ਕੇ ਆਪਣੇ ਮੱਥੇ ਉੱਤੇ ਸਦਾ ਲਾਉਂਦਾ ਰਹਾਂ। ਸਦਾ ਹੀ ਮੈਨੂੰ ਆਪਣੇ ਪਿਆਰਿਆਂ ਦੀ ਚਰਨਾਂ ਦੀ ਧੂੜ ਬਖਸ਼ ਦੇ। ਰਹਾਉ। ਨੀਚ ਤੇ ਨੀਚ ਅਤ ਨੀਚ ਹੋਏ ਕਰ ਬਿਨਉ ਬੁਲਾਵਉ। ਹੇ ਪ੍ਰਭੂ ਜੀ, ਮੇਰੇ ਵਿੱਚ ਇੰਨੀ ਕੁ ਨਿਮਰਤਾ, ਇੰਨੀ ਨਿਮਰਤਾ ਬਖਸ਼ ਦੇ ਕਿ ਮੈਂ ਨੀਵੇਂ ਤੋਂ ਨੀਵਾਂ ਹੋ ਕੇ, ਬਹੁਤ ਹੀ ਨੀਵਾਂ ਹੋ ਕੇ ਸੰਤਾਂ ਅੱਗੇ ਬੇਨਤੀ ਕਰਕੇ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਬੁਲਾਉਂਦਾ ਰਹਾਂ। ਪਾਪ ਮਲੋਵਾ ਆਪ ਤਿਆਗ ਸੰਤ ਸੰਗ ਸਮਾਵਉ। ਮੈਂ ਆਪਾ ਭਾਵ ਤਿਆਗ ਕੇ, ਭਾਵ ਕਿ ਹਉਮੈ ਆਦਿਕ ਨੂੰ ਤਿਆਗ ਕੇ ਸੰਤਾਂ ਦੇ ਪੈਰ ਘੁੱਟਿਆ ਕਰਾਂ ਅਤੇ ਸੰਤਾਂ ਦੀ ਸੰਗਤ ਵਿੱਚ ਟਿਕਿਆ ਰਹਾਂ। ਇਹ ਕਿਰਪਾ ਸਾਡੇ ਤੇ ਕਰ ਦੇ। ਸਾਸ ਸਾਸ ਨ ਵੀਸਰੈ ਅਨਿ ਕਤਹਿ ਨ ਧਾਵਉ। ਹੇ ਪ੍ਰਭੂ ਜੀ, ਮਿਹਰ ਕਰ ਮੇਰੇ ਤੇ, ਦਇਆ ਕਰ ਸਾਡੇ ਉੱਤੇ। ਮੈਨੂੰ ਮੇਰੇ ਹਰੇਕ ਸਾਹ ਦੇ ਨਾਲ ਕਦੇ ਤੇਰਾ ਨਾਮ ਨਾ ਭੁੱਲੇ, ਹਰੇਕ ਸਵਾਸ ਦੇ ਨਾਲ ਮੈਂ ਤੈਨੂੰ ਚੇਤੇ ਕਰਦਾ ਰਹਾਂ, ਇਹ ਕਿਰਪਾ ਕਰ ਦੇ ਮੇਰੇ ਤੇ।
ਤੇ ਗੁਰੂ ਦਾ ਦਰ ਛੱਡ ਕੇ ਮੈਂ ਹੋਰ ਕਿਸੇ ਪਾਸੇ ਨਾ ਭਟਕਦਾ ਫਿਰਾਂ। ਸਫਲ ਦਰਸ਼ਨ ਗੁਰ ਭੇਟੀਐ, ਮਾਨ ਮੋਹ ਮਿਟਾਵੋ। ਹੇ ਪ੍ਰਭੂ ਜੀ, ਜੇ ਤੇਰੀ ਮਿਹਰ ਹੋਵੇ ਤਾਂ ਮੈਨੂੰ ਉਹ ਗੁਰੂ ਮਿਲ ਪਵੇ ਜਿਸ ਦਾ ਦਰਸ਼ਨ ਜੀਵਨ ਨੂੰ ਕਾਮਯਾਬ ਕਰ ਦਿੰਦਾ ਹੈ। ਸਮਰੱਥ ਗੁਰੂ ਮਿਲ ਜਾਵੇ ਜਿਹਦੇ ਦਰਸ਼ਨ ਕਰਕੇ ਮੇਰਾ ਜੀਵਨ ਜਿਹੜਾ ਹੈ ਸਫਲ ਹੋ ਜਾਵੇ, ਕਾਮਯਾਬ ਹੋ ਜਾਵੇ ਤੇ ਗੁਰੂ ਦੇ ਦਰ ਤੇ ਟਿਕ ਕੇ ਮੈਂ ਆਪਣੇ ਅੰਦਰੋਂ ਅਹੰਕਾਰ ਨੂੰ ਦੂਰ ਕਰਾਂ, ਮੋਹ ਨੂੰ ਮਿਟਾਵਾਂ। ਸਤ ਸੰਤੋਖ ਦਇਆ ਧਰਮ ਸਿਗਾਰ ਬਨਾਵੋ। ਹੇ ਪ੍ਰਭੂ ਜੀ, ਮਿਹਰ ਕਰ, ਦਇਆ ਕਰ, ਮੈਂ ਸਤ ਨੂੰ, ਸੰਤੋਖ ਨੂੰ, ਦਇਆ ਨੂੰ ਤੇ ਧਰਮ ਨੂੰ ਆਪਣੇ ਆਤਮਿਕ ਜੀਵਨ ਦੀ ਸਜਾਵਟ ਬਣਾਵਾਂ, ਆਪਣੇ ਆਤਮਾ ਨੂੰ ਇਹਨਾਂ ਦਾ ਗਹਿਣਾ ਬਣਾਵਾਂ, ਸ਼ਿੰਗਾਰ ਬਣਾਵਾਂ। ਸਤ, ਸੰਤੋਖ, ਦਇਆ ਅਤੇ ਧਰਮ, ਇਹ ਮੇਰੇ ਗਹਿਣੇ ਬਣ ਜਾਣ, ਮੇਰੇ ਜੀਵਨ ਦਾ ਸ਼ਿੰਗਾਰ ਬਣ ਜਾਣ, ਇਹ ਕਿਰਪਾ ਕਰ। ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਇਹ ਆਖ ਕਿ ਜਿਵੇਂ ਸੁਹਾਗਣ ਇਸਤਰੀ ਆਪਣੇ ਪਤੀ ਨੂੰ ਪਿਆਰੀ ਲੱਗਦੀ ਹੈ, ਤਿਵੇਂ ਹੀ ਜੇ ਉਸ ਦੀ ਮਿਹਰ ਹੋਵੇ ਤਾਂ ਕਾਮਯਾਬ ਜੀਵਨ ਵਾਲਾ ਬਣ ਕੇ ਮੈਂ ਆਪਣੇ ਪ੍ਰਭੂ ਨੂੰ ਪਿਆਰਾ ਲੱਗ ਸਕਦਾ ਹਾਂ। ਪਾਤਸ਼ਾਹ ਕਹਿੰਦੇ, ਇਹ ਜਿਹੜੇ ਗੁਣ ਨੇ ਭਾਈ, ਸਤ, ਸੰਤੋਖ, ਦਇਆ ਤੇ ਧਰਮ, ਜਿਹੜੇ ਇਹਨੂੰ ਗ੍ਰਹਿਣ ਕਰ ਲੈਂਦੇ ਨੇ, ਜਿਨ੍ਹਾਂ ਦੇ ਸਤਿਗੁਰੂ ਜੀ ਕਹਿੰਦੇ ਜੀਵਨ ਦੇ ਇਹ ਗਹਿਣੇ ਬਣ ਜਾਂਦੇ ਨੇ, ਸੰਤੋਖ, ਸਤ ਅਤੇ ਧਰਮ। ਫਿਰ ਜਿਸ ਤਰ੍ਹਾਂ ਇੱਕ ਇਸਤਰੀ, ਉਸਦੇ ਸੁਹਾਗਣ ਇਸਤਰੀ ਉਸਦੇ ਪਤੀ ਨੂੰ ਸੋਹਣੀ ਲੱਗਦੀ ਹੈ, ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਫਿਰ ਉਹ ਮਨੁੱਖ ਜਿਹੜਾ ਸਾਰੇ ਜਿਹਦੇ ਵਿੱਚ ਗੁਣ ਆ ਜਾਂਦੇ ਨੇ, ਦਇਆ ਦਾ, ਧਰਮ ਦਾ, ਸੰਤੋਖ ਦਾ, ਇਹ ਗੁਣ ਆ ਜਾਂਦੇ ਨੇ, ਫਿਰ ਉਹ ਅਕਾਲ ਪੁਰਖ ਜੀ ਨੂੰ ਚੰਗਾ ਲੱਗਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਉਹਦਾ ਜੀਵਨ ਭਾਈ ਕਾਮਯਾਬ ਹੋ ਜਾਂਦਾ ਹੈ, ਸਫਲ ਹੋ ਜਾਂਦਾ ਹੈ, ਇੱਥੇ ਆਇਆ ਸਫਲ ਹੋ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਬੇਨਤੀ ਕਰਿਆ ਕਰ ਅਕਾਲ ਪੁਰਖ ਜੀ ਦੇ ਚਰਨਾਂ 'ਚ। ਇਹ ਸਾਰਾ ਸ਼ਬਦ ਬੇਨਤੀ ਦਾ ਹੀ ਹੈ।
ਜਿਹੜਾ ਅੱਜ ਸਰਵਣ ਕੀਤਾ ਹੈ, ਸਤਿਗੁਰੂ ਜੀ ਵਾਰ-ਵਾਰ ਬੇਨਤੀਆਂ ਕਰਦੇ ਨੇ ਕਿ ਕਿਰਪਾ ਕਰੋ, ਸਾਨੂੰ ਇਹ ਸ਼ੁਭ ਗੁਣ ਬਖਸ਼ੋ। ਤੇਰੇ ਸੰਤ ਜਨਾਂ ਦੇ ਮੈਂ ਚਰਨਾਂ ਦੀ ਸੇਵਾ ਕਰਾਂ, ਉਹਨਾਂ ਦੇ ਚਰਨਾਂ ਦੀ ਧੂੜ ਮੈਨੂੰ ਮਿਲੇ, ਮੈਂ ਉਹਨੂੰ ਮਸਤਕ ਦੇ ਨਾਲ ਲਾਵਾਂ, ਧਰਮ ਨੂੰ, ਸੰਤੋਖ ਨੂੰ, ਦਇਆ ਨੂੰ ਮੈਂ ਆਪਣੇ ਜੀਵਨ ਦਾ ਗਹਿਣਾ ਬਣਾਵਾਂ। ਇਸ ਕਰਕੇ ਇਹ ਬੇਨਤੀ ਮੇਰੀ ਸਤਿਗੁਰੂ ਜੀ ਪ੍ਰਵਾਨ ਕਰੋ। ਉਹ ਆਪਾਂ ਵੀ ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੀਏ ਕਿ ਸਤਿਗੁਰ ਪਾਤਸ਼ਾਹ ਸਾਡੇ ਤੇ ਦਇਆ ਕਰ, ਮਿਹਰ ਕਰ, ਸਾਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ ਕੇ ਰੰਗਿਆਂ ਹੋਇਆਂ ਦੀ ਸੰਗਤ ਬਖਸ਼ਣ, ਤਾਂ ਜੋ ਰੰਗਿਆਂ ਹੋਇਆਂ ਦੀ ਸੰਗਤ ਵਿੱਚ ਬੈਠ ਕੇ ਸਾਡਾ ਵੀ ਭਲਾ ਹੋਵੇ, ਸਾਡਾ ਵੀ ਜੀਵਨ ਸਫਲ ਹੋਵੇ, ਸਾਡਾ ਵੀ ਮਨ ਕਿਤੇ ਗੁਰੂ ਚਰਨਾਂ ਦੇ ਨਾਲ ਗੁਰੂ ਦੇ ਪ੍ਰੇਮ ਦੇ ਵਿੱਚ ਰੰਗਿਆ ਜਾਵੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਭਾਈ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਪਾਵੈ। ਜਿਵੇਂ ਇੱਕ ਸੁਹਾਗਣ ਆਪਣੇ ਪਤੀ ਨੂੰ ਫਿਰ ਪਿਆਰੀ ਲੱਗਦੀ ਹੈ, ਤਿਵੇਂ ਫਿਰ ਉਸ ਦੀ ਮਿਹਰ ਹੋਵੇ ਤਾਂ ਕਾਮਯਾਬ ਜੀਵਨ ਵਾਲਾ ਬਣ ਕੇ ਆਪਣੇ ਪ੍ਰਭੂ ਨੂੰ ਮੈਂ ਚੰਗਾ ਲੱਗ ਸਕਾਂ, ਸੋਹਣਾ ਲੱਗ ਸਕਾਂ, ਐਸਾ ਮੇਰਾ ਜੀਵਨ ਬਣ ਜਾਵੇ। ਇਸ ਕਰਕੇ ਗੁਰੂ ਚਰਨਾਂ 'ਚ ਬੇਨਤੀ ਕਰੀਏ।